ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਜੀ ਕਲਾਸ ਦੇ ਵਿੱਚ। ਤੇ ਫਟਾਫਟ ਸਾਰੇ ਜਣੇ ਕਲਾਸ ਨੂੰ ਇੱਕ ਵਾਰ ਲਾਈਕ ਤੇ ਸ਼ੇਅਰ ਕਰ ਦਿਓ, ਠੀਕ ਹੈ। ਅੱਜ ਆਪਣੀ 8 PM ਵਾਲੀ ਕਲਾਸ 8:30 ਤੇ ਸ਼ੁਰੂ ਹੋਣ ਜਾ ਰਹੀ ਹੈਗੀ, ਠੀਕ ਹੈ ਜੀ। ਤੇ ਫਟਾਫਟ ਸਾਰੇ ਜਣੇ ਇੱਕ ਵਾਰ ਕਲਾਸ ਨੂੰ ਲਾਈਕ ਸ਼ੇਅਰ ਕਰ ਦਿਓ। ਜਿੰਨੇ ਵੀ ਕਲਾਸ ਨੂੰ ਜੁਆਇਨ ਕਰ ਰਹੇ ਹੋ, ਸਾਰੇ ਜਣੇ ਇੱਕ ਵਾਰ ਕਲਾਸ ਨੂੰ ਲਾਈਕ ਸ਼ੇਅਰ ਕਰ ਦਿਓ, ਠੀਕ ਹੈ। ਗੁੱਡ ਈਵਨਿੰਗ ਜੀ, ਗੁੱਡ ਈਵਨਿੰਗ, ਠੀਕ ਹੈ। ਸਤਿ ਸ਼੍ਰੀ ਅਕਾਲ ਜੀ। ਫਟਾਫਟ ਸਾਰੇ ਜਣੇ ਇੱਕ ਵਾਰ ਕਲਾਸ ਨੂੰ ਲਾਈਕ ਸ਼ੇਅਰ ਕਰ ਦਿਓ ਸਾਰੇ ਜਣੇ ਫਟਾਫਟ, ਠੀਕ ਹੈ ਜੀ। ਜਲਦੀ ਜਲਦੀ ਸਾਰੇ ਜਣੇ ਕਲਾਸ ਨੂੰ ਲਾਈਕ ਤੇ ਸ਼ੇਅਰ ਕਰ ਦਿਓ, ਠੀਕ ਹੈ। ਸਤਿ ਸ਼੍ਰੀ ਅਕਾਲ ਜੀ, ਠੀਕ ਹੈ ਜੀ। ਸਾਰੇ ਜਣੇ ਕਲਾਸ ਨੂੰ ਜਲਦੀ ਜਲਦੀ ਸ਼ੇਅਰ ਕਰ ਦਿਓ, ਠੀਕ ਹੈ। ਕਲਾਸ ਅੱਜ ਦੀ ਆਪਣੀ ਹੋ ਸਕਦਾ ਛੋਟੀ ਹੋਵੇ, ਕਿਉਂਕਿ ਡਾਕਟਰ ਕਿਰਪਾਲ ਸਿੰਘ ਘੁੰਮਣ ਦੀ ਆਪਾਂ ਗੱਲ ਕਰੀਏ ਤਾਂ ਥੋੜ੍ਹੀ ਪੁਆਇੰਟ ਬਣਦੇ ਵਿੱਚ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ, ਠੀਕ ਹੈ। ਤੇ ਫਟਾਫਟ ਸਾਰੇ ਜਣੇ ਇੱਕ ਇੱਕ ਸ਼ੇਅਰ ਕਰਕੇ ਆਓ ਸਾਰੇ, ਠੀਕ ਹੈ ਜੀ। ਜਿੰਨੇ ਵੀ ਜੁੜੇ ਹੋਏ ਹੋ ਕਲਾਸ ਨੂੰ ਫਟਾਫਟ ਸਾਰੇ ਜਣੇ ਸ਼ੇਅਰ ਕਰ ਦਿਓ, ਠੀਕ ਹੈ। ਆਪਾਂ 1-2 ਮਿੰਟ ਰੁਕੇ ਹੋਏ ਹਾਂ, ਠੀਕ ਹੈ। ਜਲਦੀ ਜਲਦੀ ਸਾਰਿਆਂ ਨੇ ਕਲਾਸ ਨੂੰ ਲਾਈਕ ਤੇ ਸ਼ੇਅਰ ਕਰ ਦਿਓ, ਠੀਕ ਹੈ ਜੀ। ਅੱਜ ਆਪਾਂ ਕਰਾਂਗੇ ਕਿਰਪਾਲ ਸਿੰਘ ਘੁੰਮਣ ਜੀ ਦੇ ਬਾਰੇ, ਠੀਕ ਹੈ ਜੀ, ਠੀਕ ਹੈ ਜੀ। ਤਾਂ ਸਭ ਨੂੰ ਪਤਾ ਹੀ ਹੈਗਾ ਜੋ ਕਿ ਆਪਣਾ ਮਾਸਟਰ ਦਾ ਬੈਚ ਹੈਗਾ ਫ੍ਰੀ ਚੱਲੂਗਾ ਜੀ 9 ਜੂਨ ਤੋਂ, ਠੀਕ ਹੈ। ਜਿਹੜੇ ਵਿਦਿਆਰਥੀ ਨਵੇਂ ਜੁੜਨਗੇ ਉਹ ਆਪਣੇ WhatsApp channel ਜ਼ਰੂਰ ਜੁਆਇਨ ਕਰ ਲਿਓ, ਠੀਕ ਹੈ, ਤੇ Telegram ਜ਼ਰੂਰ ਜੁਆਇਨ ਕਰ ਲਿਓ, ਠੀਕ ਹੈ ਜੀ। ਜਿਹੜੇ PDF ਉਹ ਤੁਹਾਨੂੰ ਮੈਂ Telegram ਤੇ ਪਾਇਆ ਕਰੂੰਗਾ, ਠੀਕ ਹੈ। ਉਹਦੀ ਇੱਕ ਇਹ ਵਜ੍ਹਾ ਹੈਗੀ, ਅੱਜ ਮੈਂ ਗਰੁੱਪ ਦੇ ਵਿੱਚ ਹੀ ਤੁਹਾਨੂੰ ਮੈਸੇਜ ਕਰਕੇ ਪੁੱਛਿਆ ਸੀਗਾ ਵੀ ਜਿਹੜੇ ਪੁਰਾਣੇ PDF ਜਾਂ ਮੈਸੇਜ ਹੈਗੇ ਤੁਹਾਨੂੰ ਦਿਖ ਰਹੇ ਕਿ ਨਹੀਂ ਦਿਖ ਰਹੇ, ਠੀਕ ਹੈ। ਤਾਂ ਸਟੂਡੈਂਟ ਕਹਿ ਰਹੇ ਸੀ ਵੀ ਕਿਸੇ ਨੂੰ ਦਿਖ ਨਹੀਂ ਰਹੇ ਉਹ ਜਿਹੜੇ ਕਿ ਪੁਰਾਣੇ ਆਪਣੇ ਮੈਸੇਜ ਸੀਗੇ, ਹਨਾ। ਤਾਂ ਕਰਕੇ ਜਿਹੜੇ ਆਪਣੇ PDF ਵਗੈਰਾ ਹੋਇਆ ਕਰਨਗੇ ਕਲਾਸਾਂ ਦੇ MCQ ਵਾਲੇ, ਠੀਕ ਹੈ, ਤਾਂ ਉਹ Telegram ਤੁਹਾਨੂੰ ਮਿਲ ਜਾਇਆ ਕਰਨਗੇ, ਠੀਕ ਹੈ ਜੀ। Telegram ਤੁਹਾਨੂੰ PDF ਮਿਲਿਆ ਕਰੂਗਾ ਤੇ WhatsApp ਤੁਹਾਨੂੰ ਜਿਹੜੀ ਇਨਫੋਰਮੇਸ਼ਨ ਹੈਗੀ ਕਲਾਸਾਂ ਦੀ ਉਹ ਮਿਲ ਜਾਇਆ ਕਰੂ, ਠੀਕ ਹੈ ਜੀ। ਤਾਂ ਦੋਨੇ ਚੈਨਲ ਜੋ ਕਿ ਆਪਣੇ ਗਰੁੱਪ ਬਣੇ ਹੋਏ ਆ ਭਾਵ ਕਿ ਤਾਂ ਜੁਆਇਨ ਕਰਨੇ ਜ਼ਰੂਰੀ ਨੇ ਇਹ, ਠੀਕ ਹੈ। ਤੇ ਚੈਨਲ ਨੂੰ ਸਾਰਿਆਂ ਨੇ ਸਬਸਕ੍ਰਾਈਬ ਜ਼ਰੂਰ ਕਰ ਲਿਓ, ਠੀਕ ਹੈ ਜੀ। ਤੇ ਫਟਾਫਟ ਨੂੰ ਸਾਰਿਆਂ ਨੇ ਇੱਕ ਵਾਰ ਲਾਈਕ ਸ਼ੇਅਰ ਕਰ ਦਿਓ ਕਲਾਸ ਨੂੰ, ਠੀਕ ਹੈ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਠੀਕ ਹੈ।
ਜਲਦੀ ਜਲਦੀ ਸਾਰੇ ਜਣੇ ਕਲਾਸ ਨੂੰ ਲਾਈਕ ਸ਼ੇਅਰ ਕਰ ਦਿਓ ਫਟਾਫਟ, ਠੀਕ ਹੈ ਜੀ। ਮੇਰੇ ਕਹਿਣ ਤੋਂ ਪਹਿਲਾਂ ਹੀ ਸਾਰੇ ਜਣੇ ਕਲਾਸ ਨੂੰ ਸ਼ੇਅਰ ਕਰ ਦਿਆ ਕਰੋ, ਠੀਕ ਹੈ। ਚਲੋ ਚੱਲਦੇ ਆਂਗੇ ਪਹਿਲੇ ਕੁਐਸਚਨ ਦੇ ਉੱਪਰ, ਠੀਕ ਹੈ ਜੀ। ਤਾਂ ਪਹਿਲਾ ਕੁਐਸਚਨ ਹੈ, ਕਹਿੰਦੇ ਵੀ ਡਾਕਟਰ ਕਿਰਪਾਲ ਸਿੰਘ ਘੁੰਮਣ ਦਾ ਜੋ ਕਿ ਘੁੰਮਣ ਦਾ ਜਨਮ ਕਿੱਥੇ ਹੋਇਆ ਸੀਗਾ ਜੀ? ਡਾਕਟਰ ਕਿਰਪਾਲ ਸਿੰਘ ਘੁੰਮਣ ਦਾ ਜੋ ਕਿ ਜਨਮ ਕਿੱਥੇ ਹੋਇਆ ਸੀਗਾ? ਮੁਲਤਾਨ, ਦੇਹਰਾਦੂਨ, ਗੁਜਰਾਂਵਾਲਾ ਜਾਂ ਫਿਰ ਅੰਮ੍ਰਿਤਸਰ? ਆਨਸਰ ਲਗਾ ਦਿਓ ਫਟਾਫਟ ਸਾਰੇ ਜਣੇ। ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਠੀਕ ਹੈ। ਜਲਦੀ ਜਲਦੀ ਸਾਰੇ ਜਣੇ ਆਨਸਰ ਲਗਾ ਦਿਓ ਆਪਣੇ ਕੁਐਸਚਨ ਦਾ, ਠੀਕ ਹੈ। ਪਹਿਲੇ ਕੁਐਸਚਨ ਜੋ ਕਿ ਆਪਣਾ ਰਾਈਟ ਆਨਸਰ ਕੀ ਰਹੂਗਾ, ਠੀਕ ਹੈ। ਨਾਲ ਮੈਨੂੰ ਤਰੀਕ ਦੱਸ ਦਿਓ, ਜਨਮ ਤਰੀਕ ਦੱਸ ਦਿਓ ਸਾਰੇ ਜਣੇ, ਠੀਕ ਹੈ ਜੀ। ਰਾਈਟ ਆਨਸਰ ਆਪਣਾ ਕੀ ਆਊਗਾ? ਗੁਜਰਾਂਵਾਲਾ, ਠੀਕ ਹੈ। ਗੁਜਰਾਂਵਾਲਾ ਪਾਕਿਸਤਾਨ ਦੇ ਵਿੱਚ ਹੈਗਾ। ਇਹਨਾਂ ਜਨਮ ਹੋਇਆ ਸੀਗਾ ਜੀ ਗੁਜਰਾਂਵਾਲਾ ਦੇ ਵਿੱਚ। ਤੇ ਮੈਨੂੰ ਇੱਕ ਤਰੀਕ ਦੱਸ ਦਿਓ ਇਹਨਾਂ ਦੀ, ਠੀਕ ਹੈ, ਜਲਦੀ ਜਲਦੀ, ਕਦੋਂ ਇਹਨਾਂ ਦਾ ਜਨਮ ਹੁੰਦਾ ਹੈਗਾ ਜੀ, ਠੀਕ ਹੈ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਕਦੋਂ ਜਨਮ ਹੁੰਦਾ ਹੈਗਾ? ਠੀਕ ਹੈ, ਠੀਕ ਹੈ ਜੀ। ਹਾਂ, ਯਾਦ ਰੱਖਿਓ 1 ਜਨਵਰੀ 1924, ਠੀਕ ਹੈ, ਜੋ ਕਿ ਇਹਨਾਂ ਜਨਮ ਹੁੰਦਾ ਹੈ ਕਿਰਪਾਲ ਸਿੰਘ ਘੁੰਮਣ ਦਾ, ਠੀਕ ਹੈ ਜੀ। ਅਗਲਾ ਜੋ ਕਿ ਪ੍ਰਸ਼ਨ ਕਰਦੇ ਹੈਗੇ, ਠੀਕ ਹੈ ਜੀ। ਚਲੋ ਕਹਿੰਦੇ ਵੀ ਘੁੰਮਣ ਨੇ ਕਿਸ ਪ੍ਰੇਰਕਾ ਸਦਕਾ ਪੰਜਾਬ ਦੀ ਵੰਡ ਨਾਲ ਸੰਬੰਧਿਤ ਸ਼ਾਨਦਾਰ ਕੰਮ ਕੀਤਾ ਸੀਗਾ ਜੀ? ਤਾਂ ਕਿਹਦੋਂ ਪ੍ਰੇਰਕ ਸੀਗੇ, ਕਿਸ ਦੀ ਪ੍ਰੇਰਨਾ ਜੋ ਕਿ ਇਹਨਾਂ ਸਦਕਾ ਇਹਨਾਂ ਨੇ ਵੰਡ ਦੇ ਸੰਬੰਧੀ ਜੋ ਕਿ ਲਿਖਿਆ ਸੀ ਇਹਨਾਂ ਨੇ, ਠੀਕ ਹੈ ਜੀ। ਸੈਕੰਡ ਕੁਐਸਚਨ ਜੋ ਕਿ ਆਪਾਂ ਰਾਈਟ ਆਨਸਰ ਉਹ ਕੀ ਰਹੂਗਾ? 7 ਮਈ 2019 ਦੇ ਵਿੱਚ ਜੋ ਕਿ ਡੈਥ ਹੋ ਗਈ ਸੀ, ਬਿਲਕੁਲ ਜੀ, ਠੀਕ ਹੈ ਜੀ। ਹਾਂ, ਜਿਹਨਾਂ ਕਲਾਸ ਨੂੰ ਹਜੇ ਤੱਕ ਮੈਨੂੰ ਲੱਗਦਾ ਸ਼ੇਅਰ ਨਹੀਂ ਕੀਤਾ ਹੈਗਾ, ਸਾਰਿਆਂ ਨੇ ਇੱਕ ਵਾਰ ਕਲਾਸ ਨੂੰ ਸ਼ੇਅਰ ਕਰਕੇ ਆਓ, ਠੀਕ ਹੈ ਜੀ। ਜਲਦੀ ਜਲਦੀ ਸੇ ਨਾ ਸਾਰੇ ਨੇ ਕਲਾਸ ਨੂੰ ਸ਼ੇਅਰ ਕਰਕੇ ਆਓ, ਠੀਕ ਹੈ। ਆਨਸਰ ਲਗਾ ਦਿਓ ਆਪਣੇ ਇਸ ਕੁਐਸਚਨ ਦਾ, ਰਾਈਟ ਆਨਸਰ ਆਪਣਾ ਕੀ ਰਹੂਗਾ ਜੀ, ਠੀਕ ਹੈ। ਹਾਂ, ਬਿਲਕੁਲ ਰਾਈਟ ਆਨਸਰ ਆਪਣਾ ਕੀ ਆਊਗਾ? ਭਾਈ ਵੀਰ ਸਿੰਘ, ਠੀਕ ਹੈ। ਭਾਈ ਵੀਰ ਸਿੰਘ ਇਸ ਕੁਐਸਚਨ ਦਾ ਬਿਲਕੁਲ ਆਪਣਾ ਰਾਈਟ ਆਨਸਰ ਆਏਗਾ ਜੀ। ਅਗਲਾ ਕਰਦੇ ਹਾਂ ਪ੍ਰਸ਼ਨ, ਠੀਕ ਹੈ। ਇਹ ਜਿਹੜੀ ਐਕਸਪਲੇਨੇਸ਼ਨ ਆਪਾਂ ਕਹਿ ਸਕਦੇ ਹਾਂ ਉਹ ਥੋੜ੍ਹੀ ਮਾੜੀ ਮੋਟੀ ਉਹਦੇ ਨੂੰ ਮੈਂ ਸ਼ੇਅਰ ਕਰਤਾ ਸੀਗਾ ਸਾਰਾ ਸਾਰਾ ਜੋ ਕਿ ਆਪਣਾ ਨੋਟਸ ਸੀਗੇ, ਠੀਕ ਹੈ। ਤਾਂ ਇਹਦੇ ਪੁਆਇੰਟ ਵੀ ਘੱਟ ਹੀ ਬਣਨਗੇ ਆਪਣੇ। ਲੇਖਕ ਨੇ ਕਿਸ ਯੂਨੀਵਰਸਿਟੀ ਦੇ ਵਿੱਚ ਮੌਖਿਕ ਇਤਿਹਾਸ ਇਕੱਠਾ ਕਰਨ ਦਾ ਸੈਂਟਰ ਸਥਾਪਿਤ ਕੀਤਾ ਸੀਗਾ ਜੀ? ਕਿਹੜੀ ਯੂਨੀਵਰਸਿਟੀ ਸਥਾਪਿਤ ਕੀਤਾ ਸੀਗਾ? ਠੀਕ ਹੈ, ਠੀਕ ਹੈ ਜੀ। ਨਹੀਂ ਨਹੀਂ, ਕਲਾਸ ਆਪਣੀ ਹਜੇ ਬੈਚ ਵਾਲੀਆਂ ਸਟਾਰਟ ਨਹੀਂ ਹੋਈਆਂ ਹੈਗੀਆਂ, ਠੀਕ ਹੈ। ਬੈਚ ਵਾਲੀਆਂ ਕਲਾਸਾਂ ਹਜੇ ਆਪਣੀ ਸਟਾਰਟ ਹੋਣਗੀਆਂ ਜੀ 9 ਜੂਨ ਨੂੰ, ਬਿਲਕੁਲ ਫ੍ਰੀ ਹੋਣਗੀਆਂ, ਉਹ YouTube ਦੇ ਉੱਪਰ ਹੀ ਹੋਣਗੀਆਂ, ਠੀਕ ਹੈ ਜੀ। 9 ਜੂਨ ਤੋਂ ਆਪਣੀਆਂ ਸਟਾਰਟ ਹੋਣਗੀਆਂ ਫ੍ਰੀ ਜੋ ਕਲਾਸ ਹੈਗੀਆਂ ਆਪਣੀਆਂ, ਠੀਕ ਹੈ। ਚਲੋ ਆਨਸਰ ਲਗਾ ਦਿਓ ਆਪਣੇ ਇਸ ਕੁਐਸਚਨ ਦਾ।
ਹਾਂ, ਨੈਟ ਕਈ ਜਗ੍ਹਾ ਬੰਦ ਹੈਗਾ ਜੀ ਆਪਣੇ। ਠੀਕ ਹੈ ਜੀ, ਬਿਲਕੁਲ ਜੀ, ਠੀਕ ਹੈ। ਰਾਈਟ ਆਨਸਰ ਆਪਣੇ ਦੇ ਵਿੱਚ ਤੀਜੇ ਕੁਐਸਚਨ ਦਾ ਕੀ ਰਹੂਗਾ ਜੀ? ਹਾਂ, ਬਿਲਕੁਲ ਰਾਈਟ ਆਨਸਰ ਆਪਣੇ ਕੀ ਰਹੂਗਾ? ਪੰਜਾਬੀ ਯੂਨੀਵਰਸਿਟੀ, ਠੀਕ ਹੈ। ਪੰਜਾਬੀ ਯੂਨੀਵਰਸਿਟੀ ਦੇ ਕੁਐਸਚਨ ਦਾ ਬਿਲਕੁਲ ਰਾਈਟ ਆਨਸਰ ਹੈਗਾ। ਅਗਲਾ ਕਰਦੇ ਹਾਂ ਜੀ। ਕਹਿੰਦੇ ਵੀ ਲੇਖਕ ਨੇ ਐਸਜੀਪੀਸੀ ਦੇ ਲਈ ਕਿਸ ਗ੍ਰੰਥ ਦੀ ਵਿਆਖਿਆ ਦੇ ਕਾਰਜ ਨੂੰ ਨੇਪਰੇ ਚਾੜਿਆ ਸੀਗਾ? ਕਿਹੜੇ ਗ੍ਰੰਥ ਨੂੰ ਜੋ ਕਿ ਨੇਪਰੇ ਚਾੜਿਆ ਸੀਗਾ ਜੀ ਕਿਰਪਾਲ ਸਿੰਘ ਘੁੰਮਣ ਨੇ? ਠੀਕ ਹੈ, ਠੀਕ ਹੈ, ਠੀਕ ਹੈ ਜੀ, ਹਾਂ ਬਿਲਕੁਲ ਜੀ, ਠੀਕ ਹੈ ਜੀ, ਠੀਕ ਹੈ। ਕੀ ਕਹਿ ਰਹੇ ਹੋ? ਪੈਸੇ ਦੇ ਕੇ ਲੈਣਾ ਗਾ ਬੈਚ? ਠੀਕ, ਕੋਈ ਦਿੱਕਤ ਨਹੀਂ, ਠੀਕ ਹੈ ਜੀ। ਬਲੈਕ ਆਊਟ 'ਚ ਕਹਿੰਦੇ ਮੋਬਾਇਲ ਯੂਜ਼ ਕਰ ਸਕਦੇ ਜੀ? ਕਹਿੰਦੇ ਨਹੀਂ, ਨਹੀਂ, ਹਦਾਇਤ ਜਾਰੀ ਕੀਤੀ ਹੋਈ ਵੀ ਕੋਈ ਵੀ ਚਾਨਣ ਵਾਲੀ ਚੀਜ਼ ਹੈਗੀ ਉਹ ਨਹੀਂ ਚਲਾਉਣੀ ਹੈਗੀ, ਠੀਕ ਹੈ। ਚਾਨਣ ਵਾਲੀ ਕੋਈ ਵੀ ਚੀਜ਼ ਹੈ, ਕੋਈ ਸਕਰੀਨ ਵਗੈਰਾ ਹੈਗੀ, ਠੀਕ ਹੈ, ਜੇ ਚਲਾਉਣੀ ਹੈ ਤਾਂ ਪ੍ਰਬੰਧ ਪੱਕੇ ਹੋਣੇ ਚਾਹੀਦੇ ਵੀ ਬਾਹਰ ਕੋਈ ਲਾਈਟ ਵਗੈਰਾ ਨਾ ਜਾਵੇ, ਠੀਕ ਹੈ ਜੀ। ਆਨਸਰ ਜੋ ਕਿ ਇਸ ਕੁਐਸਚਨ ਦਾ ਆਪਣਾ ਰਾਈਟ ਆਨਸਰ ਕੀ ਰਹੂਗਾ? ਸੂਰਜ ਪ੍ਰਕਾਸ਼ ਕੁਐਸਚਨ ਦਾ ਬਿਲਕੁਲ ਰਾਈਟ ਆਨਸਰ ਹੈਗਾ, ਠੀਕ ਹੈ। ਅਗਲਾ ਕਰਦੇ ਹਾਂ ਜੀ। ਚਲੋ, ਲੇਖਕ ਨੂੰ ਕਹਿੰਦੇ ਵੀ ਕਿਸ ਸੰਸਥਾ ਦੇ ਵੱਲੋਂ ਡਾਕਟਰ ਆਫ ਲਿਟਰੇਚਰ the award ਮਿਲਿਆ ਸੀਗਾ ਜੀ? ਡਾਕਟਰ ਆਫ ਲਿਟਰੇਚਰ, ਜਲਦੀ ਜਲਦੀ ਆਨਸਰ ਲਗਾ ਦਿਓ, ਠੀਕ ਹੈ। ਹਾਂ, ਜਲਦੀ ਜਲਦੀ ਸਾਰੇ ਆਨਸਰ ਲਗਾ ਦਿਓ ਤੇ ਕਲਾਸ ਨੂੰ ਲਾਈਕ ਕਰਨਾ ਭੁੱਲਿਆ ਕਰੋ, ਹਨਾ। ਮੈਂ ਤੁਹਾਨੂੰ ਹਰ ਰੋਜ਼ ਕਹਿਣਾ ਹੁੰਦਾ ਗਾ ਵੀ ਸਟੂਡੈਂਟ ਆਪਣੇ ਕੋਲ ਵੱਧ ਹੁੰਦੇ, ਲਾਈਕ ਘੱਟ ਹੁੰਦੇ, ਇੱਦਾਂ ਕਿਉਂ ਕਰਦੇ ਹੁੰਦੇ ਸਾਰੇ ਜਣੇ, ਹਨਾ? ਠੀਕ ਹੈ ਜੀ। ਨਹੀਂ ਨਹੀਂ, ਮੈਂ ਮਾਨਸਾ ਤੋਂ ਆਂਗੇ, ਇੱਥੇ ਨਾ ਜ਼ਿਆਦਾ ਕੋਈ ਖਤਰਾ ਹੈ ਨਹੀਂ ਗਾ ਫਿਲਹਾਲ, ਠੀਕ ਹੈ। ਲਾਈਟ ਵਗੈਰਾ ਵੈਸੇ ਵੀ ਪ੍ਰਬੰਧ ਮੈਂ ਕੀਤਾ ਹੋਇਆ ਵੀ ਬਾਹਰ ਜਾਂਦੀ ਨਹੀਂ, ਠੀਕ ਹੈ, ਸਿਰਫ ਕਮਰੇ ਦੇ ਵਿੱਚ ਹੀ ਹੈ, ਠੀਕ ਹੈ ਜੀ। ਜਲਦੀ ਜਲਦੀ ਆਨਸਰ ਲਗਾ ਦਿਓ, ਠੀਕ ਹੈ ਜੀ। ਪੰਜਵੇਂ ਕੁਐਸਚਨ ਰਾਈਟ ਆਨਸਰ ਆਪਣਾ ਕੀ ਰਹੂਗਾ ਜੀ? ਪੰਜਾਬੀ ਯੂਨੀਵਰਸਿਟੀ ਪਟਿਆਲਾ, ਠੀਕ ਹੈ। ਇਸ ਕੁਐਸਚਨ ਦਾ ਬਿਲਕੁਲ ਆਪਣਾ ਰਾਈਟ ਆਨਸਰ ਹੈਗਾ। ਅਗਲਾ ਕੁਐਸਚਨ ਕਰਦੇ ਹਾਂ। 6 ਨੰਬਰ ਕੁਐਸਚਨ ਹੈ, ਕਹਿੰਦੇ ਵੀ ਸਿੱਖ ਐਜੂਕੇਸ਼ਨ ਸੁਸਾਇਟੀ ਨੇ ਲੇਖਕ ਨੂੰ ਕਦੋਂ ਸਨਮਾਨਿਤ ਕੀਤਾ ਸੀਗਾ ਜੀ? ਸਿੱਖ ਐਜੂਕੇਸ਼ਨ ਸੁਸਾਇਟੀ ਨੇ ਕਦੋਂ ਸਨਮਾਨਿਤ ਕੀਤਾ ਸੀਗਾ ਕਿਰਪਾਲ ਸਿੰਘ ਘੁੰਮਣ? ਠੀਕ ਹੈ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ। ਠੀਕ ਹੈ।
ਜਲਦੀ ਜਲਦੀ ਕੁਐਸਚਨ ਦਾ ਆਨਸਰ ਲਗਾ ਦਿਓ ਸਾਰੇ ਜਣੇ। ਠੀਕ ਹੈ ਜੀ, 6 ਕੁਐਸਚਨ ਦਾ ਜੋ ਕਿ ਆਪਣਾ ਰਾਈਟ ਆਨਸਰ ਉਹ ਕੀ ਰਹੂਗਾ? ਠੀਕ ਹੈ ਜੀ, 2005 ਇਸ ਕੁਐਸਚਨ ਦਾ ਬਿਲਕੁਲ ਰਾਈਟ ਆਨਸਰ ਹੈਗਾ। ਅਗਲਾ ਕਰੋ ਸਰ। ਲੇਖ ਕਹਿੰਦੇ ਵੀ ਕਿਸੇ ਵਿਸ਼ੇ ਦੇ ਉੱਪਰ ਲਿਖਣ ਵਾਲਾ ਪਹਿਲਾ ਇਤਿਹਾਸਕਾਰ ਸੀਗਾ ਜੀ। ਕਿਹੜੇ ਲੇਖੇ ਜੋ ਕਿ ਕਿਹੜੇ ਵਿਸ਼ੇ ਵਰਤਦਾ ਸੀਗਾ ਲਿਖਣ ਦੇ ਵਿੱਚ? ਠੀਕ ਹੈ, ਠੀਕ ਹੈ ਜੀ, ਠੀਕ ਹੈ। ਜਲਦੀ ਜਲਦੀ ਸਾਰੇ ਆਨਸਰ ਲਗਾ ਦਿਓ ਆਪਣੇ ਇਸ ਕੁਐਸਚਨ ਦਾ, ਠੀਕ ਹੈ। ਕਲਾਸ ਆਪਣੀ ਜ਼ਿਆਦਾ ਲੰਮੀ ਨਹੀਂ ਜਾਣੀ ਹੈਗੀ, ਠੀਕ ਹੈ ਜੀ, ਥੋੜੇ ਕੁਐਸਚਨ ਹੀ ਬਣੇ ਸੀਗੇ ਅੱਜ ਦੀ ਕਲਾਸ ਦੇ ਆਪਣੇ, ਠੀਕ ਹੈ। ਰਾਈਟ ਆਨਸਰ ਆਪਣਾ ਸੱਤਵੇਂ ਕੁਐਸਚਨ ਦਾ ਕੀ ਰਹੂਗਾ? ਦੇਸ਼ ਵੰਡ ਨਾਲ ਸੰਬੰਧਿਤ ਜੋ ਕਿ ਇਹਨਾਂ ਨੇ ਰਚਨਾਵਾਂ ਲਿਖੀਆਂ ਨੇ, ਠੀਕ ਹੈ। ਇਹਨਾਂ ਨੇ ਵਿਸ਼ਾ ਵਰਤਿਆ ਸੀਗਾ ਜੀ ਆਪਣਾ ਲਿਖਣ ਦਾ, ਕੀ ਵਰਤਿਆ ਸੀਗਾ? ਦੇਸ਼ ਵੰਡ, ਠੀਕ ਹੈ। ਭਾਵ ਕਿ ਦੇਸ਼ ਵੰਡ ਦੇ ਬਾਰੇ ਸਭ ਤੋਂ ਵੱਧ ਲਿਖਿਆ ਗਿਆ। ਅਗਲਾ ਕੀ ਹੈਗਾ? ਕਹਿੰਦੇ ਵੀ ਕਿਸ ਦੇ ਸਹਿਯੋਗ ਸਦਕਾ ਲੇਖਕ ਖੋਜ ਕਰਨ ਦੇ ਲਈ ਇੰਗਲੈਂਡ ਗਏ ਸੀਗੇ ਜੀ। ਤਾਂ ਕਿਹਦੇ ਸਹਿਯੋਗ ਦੇ ਸਦਕਾ ਲੇਖਕ ਗਏ ਸੀਗੇ ਜੀ ਆਪਣੇ ਇੰਗਲੈਂਡ? ਠੀਕ ਹੈ, ਤਾਂ ਕਿਰਪਾਲ ਸਿੰਘ ਘੁੰਮਣ ਦੀ ਗੱਲ ਹੋ ਰਹੀ ਹੈ, ਠੀਕ ਹੈ। ਆਨਸਰ ਕੀ ਲਗਾਉਂਗੇ? ਜਲਦੀ ਜਲਦੀ ਸਾਰੇ ਆਨਸਰ ਲਗਾ ਦਿਓ, ਠੀਕ ਹੈ ਜੀ, ਜਲਦੀ ਜਲਦੀ ਆਨਸਰ ਲਗਾ ਦਿਓ, ਠੀਕ ਹੈ। ਅੱਠਵੇਂ ਕੁਐਸਚਨ ਦਾ ਜੋ ਕਿ ਆਪਣਾ ਸਹੀ ਆਨਸਰ ਦੇ ਵਿੱਚ ਕੀ ਰਹੂਗਾ ਜੀ? ਹਾਂ, ਰਾਈਟ ਆਨਸਰ ਆਪਣਾ ਕੀ ਰਹੂਗਾ? ਪ੍ਰਤਾਪ ਸਿੰਘ ਕੈਰੋਂ, ਠੀਕ ਹੈ। ਪ੍ਰਤਾਪ ਸਿੰਘ ਕੈਰੋਂ ਇਸ ਕੁਐਸਚਨ ਦਾ ਬਿਲਕੁਲ ਆਪਣਾ ਰਾਈਟ ਆਨਸਰ ਆਏਗਾ ਜੀ। ਅਗਲਾ ਪ੍ਰਸ਼ਨ ਕਰਦੇ ਹਾਂ, ਠੀਕ ਹੈ। ਪ੍ਰਸ਼ਨ ਹੈਗਾ ਆਪਣਾ, ਕਹਿੰਦੇ ਵੀ ਲੇਖਕ ਦੀ ਪੁਸਤਕ ਪੰਜਾਬ ਦਾ ਬਟਵਾਰਾ ਕਦੋਂ ਪ੍ਰਕਾਸ਼ਿਤ ਹੋਈ ਸੀਗੀ? ਪੰਜਾਬ ਦਾ ਬਟਵਾਰਾ ਕਦੋਂ ਪ੍ਰਕਾਸ਼ਿਤ ਹੋਈ ਸੀਗੀ ਜੀ? ਠੀਕ ਹੈ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ, ਹਾਂ ਬਿਲਕੁਲ ਆਪਣੇ ਸਿਲੇਬਸ ਦੇ ਵਿੱਚ ਹੈਗਾ ਜੀ ਮਨਜੀਤ ਜੀ, ਠੀਕ ਹੈ, ਸਿਲੇਬਸ ਦੇ ਵਿੱਚ ਆਪਣੇ ਹੈਗਾ ਗਾ ਜੀ। ਜਲਦੀ ਜਲਦੀ ਸਾਰੇ ਆਨਸਰ ਲਗਾ ਦਿਓ, ਠੀਕ ਹੈ ਜੀ। ਕੁਐਸਚਨ ਦਾ ਸਾਰੇ ਨੇ ਜਲਦੀ ਜਲਦੀ ਆਨਸਰ ਲਗਾ ਦਿਓ। ਰਾਈਟ ਆਨਸਰ ਆਪਣੇ ਵਿੱਚ ਕੀ ਰਹੂਗਾ? ਠੀਕ ਹੈ, ਨੌਵੇਂ ਕੁਐਸਚਨ ਦਾ ਰਾਈਟ ਆਨਸਰ ਕੀ ਲਗਾਉਂਗੇ? ਹਾਂ, ਸਾਰਿਆਂ ਨੇ ਸਹੀ ਆਨਸਰ ਲਗਾ ਰਹੇ ਹੋ, 1972, ਠੀਕ ਹੈ। 1972 ਇਸ ਕੁਐਸਚਨ ਦਾ ਬਿਲਕੁਲ ਆਪਣਾ ਰਾਈਟ ਆਨਸਰ ਹੈਗਾ, ਠੀਕ ਹੈ ਜੀ। ਅਗਲਾ ਕੀ ਹੈ? ਕਹਿੰਦੇ ਵੀ ਲੇਖਕ ਨੇ ਆਪਣੇ ਇਤਿਹਾਸਕ ਤੇ ਅਕਾਦਮਿਕ ਜੀਵਨ ਦੀ ਸ਼ੁਰੂਆਤ ਕਿਸ ਸੰਸਥਾ ਤੋਂ ਕੀਤੀ ਸੀਗੀ? 10ਵੇਂ ਕੁਐਸਚਨ ਦਾ ਰਾਈਟ ਆਨਸਰ ਆਪਣਾ ਕੀ ਰਹੂਗਾ? ਠੀਕ ਹੈ, ਠੀਕ ਹੈ ਜੀ।
ਠੀਕ ਹੈ, ਜਲਦੀ ਜਲਦੀ ਸਾਰੇ ਜਣੇ ਆਨਸਰ ਲਗਾ ਦਿਓ ਆਪਣੇ ਇਸ ਕੁਐਸਚਨ ਦਾ, ਠੀਕ ਹੈ। ਤੇ ਕਲਾਸ ਨੂੰ ਲਾਈਕ ਕਰਨਾ ਨਾ ਭੁੱਲਿਆ ਕਰੋ ਸਾਰੇ, ਠੀਕ ਹੈ ਜੀ। ਜਲਦੀ ਜਲਦੀ ਕਲਾਸ ਨੂੰ ਜਿਹਨਾਂ ਹਜੇ ਤੱਕ ਲਾਈਕ ਨਹੀਂ ਕੀਤਾ, ਲਾਈਕ ਕਰ ਦਿਓ ਸਾਰੇ ਜਣੇ, ਠੀਕ ਹੈ। ਤੇ ਜਿਹਨੇ WhatsApp ਨਹੀਂ ਜੁਆਇਨ ਕੀਤਾ, ਉਹ WhatsApp ਨੂੰ ਜ਼ਰੂਰ ਜੁਆਇਨ ਕਰ ਲਿਓ, ਕਮੈਂਟ ਤੁਹਾਨੂੰ ਪਿੰਨ ਕੀਤਾ ਪਿਆ ਹੈਗਾ, ਠੀਕ ਹੈ ਜੀ। ਚਲੋ, ਆਨਸਰ ਕੀ ਹੈ ਉਹ ਆਪਣੇ 10ਵੇਂ ਕੁਐਸਚਨ ਦਾ? ਠੀਕ ਹੈ ਜੀ, ਖਾਲਸਾ ਕਾਲਜ ਅੰਮ੍ਰਿਤਸਰ, ਇਸ ਕੁਐਸਚਨ ਦਾ ਬਿਲਕੁਲ ਆਪਣਾ ਰਾਈਟ ਆਨਸਰ ਹੈਗਾ। ਅਗਲਾ ਆਪਣਾ ਕੁਐਸਚਨ ਕੀ ਹੈ? ਇਹਦੇ ਵਿੱਚ ਲਿਖਿਆ ਹੋਇਆ ਇਹਨਾਂ ਨੇ, ਕਹਿੰਦੇ ਵੀ ਲੇਖਕ ਦਾ ਜੀਵਨ ਕਾਲ ਕੀ ਹੈਗਾ ਜੀ? ਜੀਵਨ ਕਾਲ ਕੀ ਹੈਗਾ ਲੇਖਕ ਦਾ? ਠੀਕ ਹੈ, ਕੁਐਸਚਨ ਦਾ ਸਾਰੇ ਨੇ ਆਨਸਰ ਲਗਾ ਦਿਓ, ਕੀ ਆਨਸਰ ਉਹਦੇ ਵਿੱਚੋਂ, ਠੀਕ ਹੈ ਜੀ। ਫਟਾਫਟ ਜਲਦੀ ਜਲਦੀ ਸਾਰੇ ਆਨਸਰ ਲਗਾ ਦਿਓ। ਠੀਕ ਹੈ ਜੀ, ਰਾਈਟ ਆਨਸਰ ਆਪਣਾ ਕੀ ਆਊਗਾ ਜੀ? ਹਾਂ, 1924 ਦੇ ਵਿੱਚ ਇਹਨਾਂ ਦਾ ਜਨਮ ਹੁੰਦਾ ਤੇ 2019 ਦੇ ਵਿੱਚ ਇਹਨਾਂ ਦੀ ਡੈਥ ਹੋ ਜਾਂਦੀ ਹੈਗੀ, ਠੀਕ ਹੈ। ਆਪਸ਼ਨ ਨੰਬਰ ਏ ਇਸ ਕੁਐਸਚਨ ਦਾ ਬਿਲਕੁਲ ਰਾਈਟ ਆਨਸਰ ਹੈਗਾ ਆਪਣਾ। ਅਗਲਾ ਕਰਦੇ ਹਾਂ ਜੀ। ਲੇਖਕ ਦੀ ਕਹਿੰਦੇ ਵੀ ਪੁਸਤਕ ਸੰਖੇਪ 10 ਗੁਰੂ ਰਚਨਾ ਦਾ ਪ੍ਰਕਾਸ਼ਨ ਕਦੋਂ ਹੋਇਆ ਸੀਗਾ ਜੀ? ਕਦੋਂ ਹੋਇਆ ਸੀਗਾ? 12ਵੇਂ ਕੁਐਸਚਨ ਦਾ ਰਾਈਟ ਆਨਸਰ ਆਪਣਾ ਕੀ ਰਹੂਗਾ? ਠੀਕ ਹੈ ਜੀ, ਠੀਕ ਹੈ, ਆਨਸਰ ਲਗਾ ਦਿਓ ਆਪਣੇ ਇਸ ਕੁਐਸਚਨ ਦਾ। ਠੀਕ ਹੈ ਜੀ, ਹਾਂ ਬਿਲਕੁਲ ਠੀਕ ਹੈ। ਹੁਣ ਤਾਂ ਲਗਭਗ ਜਿਹੜੇ ਆਪਣੇ ਪੇਪਰ ਜਿਹੜੇ ਹੋਣ ਵਾਲੇ ਉਹ ਵੀ ਕੈਂਸਲ ਹੀ ਹੋ ਜਾਣਗੇ ਲਗਭਗ, ਠੀਕ। ਦੇਖੋ, ਇਸ ਸਾਲ ਦਾ ਸ਼ਾਇਦ ਹੀ ਆ ਜਿਹੜਾ ਆਪਣਾ ਮਾਸਟਰ ਕੇਡਰ ਹੈਗਾ ਹੁਣ ਤਾਂ, ਠੀਕ ਹੈ, ਕਿਉਂਕਿ ਵਾਰ ਲੱਗ ਚੁੱਕੀ। 12ਵੇਂ ਕੁਐਸਚਨ ਰਾਈਟ ਆਨਸਰ ਆਪਣਾ ਰਾਈਟ ਆਨਸਰ ਕੀ ਰਹੂਗਾ? 1956, ਠੀਕ ਹੈ। 1956 ਇਸ ਕੁਐਸਚਨ ਦਾ ਬਿਲਕੁਲ ਰਾਈਟ ਆਨਸਰ ਹੈਗਾ। ਅੱਗੇ ਕੀ ਹੈਗਾ ਜੀ? ਕਹਿੰਦੇ ਵੀ ਚੀਫ ਖਾਲਸਾ ਦੀਵਾਨ ਅੰਮ੍ਰਿਤਸਰ ਨੇ ਲੇਖਕ ਨੂੰ ਕਦੋਂ ਸਨਮਾਨਿਤ ਕੀਤਾ ਸੀਗਾ ਜੀ? ਠੀਕ ਹੈ, ਚੀਫ ਖਾਲਸਾ ਦੀਵਾਨ ਅੰਮ੍ਰਿਤਸਰ ਨੇ ਲੇਖਕ ਨੂੰ ਕਦੋਂ ਸਨਮਾਨਿਤ ਕੀਤਾ ਸੀਗਾ? ਆਨਸਰ ਕੀ ਲਗਾਉਂਗੇ ਜੀ ਆਪਣੇ ਇਸ? ਠੀਕ ਹੈ ਜੀ, ਠੀਕ ਹੈ, ਜਲਦੀ ਜਲਦੀ ਆਨਸਰ ਲਗਾਓ। ਠੀਕ ਹੈ ਜੀ, ਆਨਸਰ ਆਪਣਾ 13ਵੇਂ ਕੁਐਸਚਨ ਦਾ ਕੀ ਆਊਗਾ ਜੀ? ਠੀਕ ਹੈ, ਆਨਸਰ ਲਗਾਓ ਸਾਰੇ ਜਣੇ। 2002 ਹਨਾ, ਠੀਕ ਹੈ, 2002 ਇਸ ਕੁਐਸਚਨ ਦਾ ਬਿਲਕੁਲ ਰਾਈਟ ਆਨਸਰ। ਆਪਣੇ ਚੀਫ ਖਾਲਸਾ ਦੀਵਾਨ ਅੰਮ੍ਰਿਤਸਰ ਦੇ ਲੇਖਕ ਜੋ ਕਿ ਕਦੋਂ ਸਨਮਾਨਿਤ ਕੀਤਾ ਸੀਗਾ, ਠੀਕ ਹੈ, ਕਿਰਪਾਲ ਸਿੰਘ ਘੁੰਮਣ, ਠੀਕ ਹੈ, 2002 ਦੇ ਵਿੱਚ, ਠੀਕ ਹੈ ਜੀ। ਅਗਲਾ ਆਪਣਾ ਪ੍ਰਸ਼ਨ ਹੈਗਾ, ਕਹਿੰਦੇ ਵੀ ਲੇਖਕ ਨੇ ਕਿਸ ਸੰਸਥਾ ਦੇ ਸਿੱਖ ਖੋਜ ਕੇਂਦਰ ਨੂੰ ਡਾਕਟਰ ਗੰਡਾ ਸਿੰਘ ਤੋਂ ਬਾਅਦ ਯੋਗ ਉੱਤਰਾਧਿਕਾਰੀ ਵਜੋਂ ਸੰਭਾਲਿਆ ਸੀਗਾ? ਆਨਸਰ ਕੀ ਲਗਾਓਗੇ ਆਪਣੇ 14ਵੇਂ ਕੁਐਸਚਨ ਦਾ? ਠੀਕ ਹੈ, ਠੀਕ ਹੈ ਜੀ, ਜਲਦੀ ਸਾਰੇ ਨੇ ਆਨਸਰ ਲਗਾ ਦਿਓ, ਠੀਕ ਹੈ। 14ਵੇਂ ਕੁਐਸਚਨ ਦਾ ਜੋ ਕਿ ਆਪਣਾ ਰਾਈਟ ਆਨਸਰ ਕੀ ਆਊਗਾ ਜੀ? ਯਾਦ ਰੱਖਿਓ ਸਾਰਿਆਂ ਨੇ, ਖਾਲਸਾ ਕਾਲਜ ਅੰਮ੍ਰਿਤਸਰ, ਠੀਕ ਹੈ, ਖਾਲਸਾ ਕਾਲਜ ਅੰਮ੍ਰਿਤਸਰ ਇਸ ਕੁਐਸਚਨ ਦਾ ਬਿਲਕੁਲ ਆਪਣਾ ਰਾਈਟ ਆਨਸਰ ਆਏਗਾ, ਠੀਕ ਹੈ ਜੀ। ਅੱਗੇ ਚੱਲਦੇ ਹਾਂ, ਠੀਕ ਹੈ। ਅੱਗੇ ਤੁਹਾਨੂੰ ਪਤਾ ਹੀ ਹੈ ਵੀ ਜੋ ਕਿ ਆਪਣਾ ਮਾਸਟਰ ਕੇਡਰ ਦਾ ਬੈਚ ਹੈ, ਫ੍ਰੀ ਚੱਲੂਗਾ ਜੀ 9 ਜੂਨ ਤੋਂ, ਠੀਕ ਹੈ। ਸਾਰਿਆਂ ਨੂੰ ਜ਼ਰੂਰ ਜੁਆਇਨ ਕਰ ਲਿਓ, WhatsApp channel join ਕਰ ਲਿਓ, ਟੈਲੀਗ੍ਰਾਮ ਚੈਨਲ, ਠੀਕ ਹੈ ਜੀ। ਅੱਗੇ ਚੱਲਦੇ ਹਾਂ, ਠੀਕ ਹੈ ਜੀ। ਠੀਕ ਹੈ, ਟੀ ਆਰ ਸ਼ਰਮਾ, ਇਹ ਕਿੱਧਰੋਂ ਆ ਗਿਆ ਆਪਣਾ ਟੀ ਆਰ ਸ਼ਰਮਾ? ਠੀਕ ਹੈ, ਹੁਣ ਥੋੜਾ ਵੇਟ ਕਰੋ, ਠੀਕ ਹੈ। ਚਲੋ ਮਤਲਬ ਆਪਣੇ ਕੁਐਸਚਨ ਇੰਨੇ ਕੀ ਸੀਗੇ, ਉਹ ਸਮਾਪਤ ਹੋ ਗਏ ਹੈਗੇ, ਠੀਕ ਹੈ। ਤੇ ਚਲੋ ਟੀ ਆਰ ਸ਼ਰਮਾ ਦੇ ਬਾਰੇ ਪੜ੍ਹ ਲੈਂਦੇ ਆਪਾਂ, ਠੀਕ ਹੈ। ਹੋ ਸਕਦਾ ਥੋੜੇ ਕੁਐਸਚਨ ਉਹਦੇ ਵਿੱਚ, ਠੀਕ ਹੈ, ਅੱਜ ਪੀਪੀਟੀ ਸੀ ਮਤਲਬ ਕੋਈ ਗਲਤ ਖੁੱਲ ਗਈ ਮੇਥੋਂ, ਦੋਨੇ ਹੀ ਆ ਗਏ ਮੇਰੇ, ਠੀਕ ਹੈ ਜੀ। ਤਾਂ ਡਾਕਟਰ ਟੀ ਆਰ ਸ਼ਰਮਾ ਦਾ ਪੂਰਾ ਨਾਮ ਕੀ ਸੀਗਾ ਜੀ? ਡਾਕਟਰ ਟੀ ਆਰ ਸ਼ਰਮਾ ਦਾ ਪੂਰਾ ਨਾਮ ਕੀ ਸੀਗਾ? ਠੀਕ ਹੈ ਜੀ, ਹਾਂ, ਸਟੂਡੈਂਟ ਬਹੁਤ ਜ਼ਿਆਦਾ ਘੱਟ ਨੇ ਅੱਜ, ਠੀਕ ਹੈ, ਕੋਈ ਦਿੱਕਤ ਨਹੀਂ ਹੈਗੀ, ਠੀਕ ਹੈ, ਰਿਕਾਰਡ ਲਗਾ ਲੈਣੀ ਕਲਾਸ, ਕੋਈ ਦਿੱਕਤ ਨਹੀਂ ਹੈ ਜੀ। ਹਾਂ, ਠੀਕ ਹੈ ਜੀ। ਠੀਕ ਹੈ ਜੀ, ਆਨਸਰ ਆਪਣਾ ਜੋ ਕਿ ਇਸ ਕੁਐਸਚਨ ਦਾ ਰਾਈਟ ਆਨਸਰ ਕੀ ਰਹੂਗਾ? ਤਿਲਕ ਰਾਮ ਸ਼ਰਮਾ, ਠੀਕ ਹੈ, ਤਿਲਕ ਰਾਮ ਸ਼ਰਮਾ ਇਸ ਕੁਐਸਚਨ ਦਾ ਬਿਲਕੁਲ ਰਾਈਟ ਆਨਸਰ ਹੈ ਪਹਿਲੇ ਕੁਐਸਚਨ ਦਾ, ਠੀਕ ਹੈ ਜੀ। ਅਗਲਾ ਕੀ ਹੈਗਾ? ਕਹਿੰਦੇ ਵੀ ਸ਼ਰਮਾ ਆਪਣੇ ਲੇਖਾਂ ਦੇ ਵਿੱਚ ਕਿਸੇ ਪ੍ਰਕਾਰ ਦੇ ਸਮਾਜ ਦੀ ਕਲਪਨਾ ਕਰਦਾ ਸੀਗਾ ਜੀ, ਠੀਕ ਹੈ। ਮਤਲਬ ਇਹ ਥੋੜੇ ਕੁਐਸਚਨ ਹੀ ਹੋਣਗੇ, ਮਤਲਬ ਸਪੈਸ਼ਲ ਜੋ ਕਿ ਇਹਦੇ ਆਪਣਾ ਮਾੜੇ ਮੋਟੇ ਨਾ ਜਿਹੜੇ ਆਪਣੇ ਹੁੰਦੇ ਪੁਆਇੰਟ ਕੀ ਹੁੰਦੇ, ਆਪਾਂ ਸੂਈ ਬਣਾਈ ਸੀਗੀ, ਠੀਕ ਹੈ ਜੀ, ਠੀਕ ਹੈ।
ਠੀਕ ਹੈ, ਜਲਦੀ ਜਲਦੀ ਆਨਸਰ ਲਗਾਓ। ਠੀਕ ਹੈ ਜੀ। ਇਸ ਕੁਐਸਚਨ ਦਾ ਜੋ ਕਿ ਆਪਣਾ ਰਾਈਟ ਆਨਸਰ ਆਊ ਕੀ ਰਹੂਗਾ? ਖੁਸ਼ਹਾਲ, ਉਸਾਰੂ, ਆਸਾਵਾਦੀ ਜਾਂ ਉਪਰੋਕਤ ਸਾਰੇ ਆਉਣਗੇ। ਠੀਕ ਹੈ ਜੀ। ਹਾਂ, ਰਾਈਟ ਆਨਸਰ ਆਪਣਾ ਕੀ ਆਊਗਾ? ਉਪਰੋਕਤ ਸਾਰੇ ਇਸ ਦੇ ਵਿੱਚ ਜੋ ਕਿ ਆਪਣੇ ਹੈਗੇ ਆ। ਠੀਕ ਹੈ ਜੀ। ਅੱਗੇ ਕੀ ਹੈਗਾ? ਕਹਿੰਦੇ ਵੀ ਸ਼ਰਮਾ ਦੀ ਰਚਨਾ ਤੇ ਕਿਸ ਬੋਲੀ ਦਾ ਪ੍ਰਭਾਵ ਦੇਖਣ ਨੂੰ ਮਿਲਦਾ ਹੈਗਾ ਜੀ? ਟੀ.ਆਰ. ਸ਼ਰਮਾ ਦੀ ਰਚਨਾ ਤੇ ਕਿਸ ਬੋਲੀ ਦਾ ਪ੍ਰਭਾਵ ਆਪਾਂ ਨੂੰ ਦੇਖਣ ਨੂੰ ਮਿਲਦਾ ਹੈਗਾ? ਤੀਜੇ ਕੁਐਸਚਨ ਜੋ ਕਿ ਆਪਣਾ ਰਾਈਟ ਆਨਸਰ ਉਹ ਕੀ ਰਹੂਗਾ ਜੀ? ਠੀਕ ਹੈ, ਠੀਕ ਹੈ ਜੀ। ਜਲਦੀ ਜਲਦੀ ਆਨਸਰ ਲਗਾ ਦਿਓ ਆਪਣੇ ਇਸ ਕੁਐਸਚਨ ਦਾ। ਠੀਕ ਹੈ, ਹਾਂ, ਠੀਕ ਹੈ ਜੀ। ਠੀਕ ਹੈ, ਤਾਂ ਆਨਸਰ ਜੋ ਕਿ ਆਪਣਾ ਰਾਈਟ ਆਨਸਰ ਹੋਊਗਾ ਜੀ ਕੇਂਦਰੀ ਪੰਜਾਬੀ। ਠੀਕ ਹੈ, ਕੇਂਦਰੀ ਪੰਜਾਬੀ ਇਸ ਕੁਐਸਚਨ ਦਾ ਬਿਲਕੁਲ ਰਾਈਟ ਆਨਸਰ ਆਏਗਾ। ਤੇ ਅਗਲਾ ਕੀ ਹੈ? ਕਹਿੰਦੇ ਵੀ ਲੇਖਕ ਨੇ ਜ਼ਿਆਦਾਤਰ ਕਿਸ ਨਾਲ ਸੰਬੰਧਿਤ ਪੁਸਤਕਾਂ ਲਿਖੀਆਂ ਸੀਗੀਆਂ? ਠੀਕ ਹੈ, ਕਿਹਦੇ ਨਾਲ ਸੰਬੰਧਿਤ ਜੋ ਕਿ ਪੁਸਤਕਾਂ ਲਿਖੀਆਂ ਸੀਗੀਆਂ? ਠੀਕ ਹੈ ਜੀ, ਟੀ.ਆਰ. ਸ਼ਰਮਾ ਨੇ। ਠੀਕ ਹੈ ਜੀ। ਹਾਂ, ਸ਼ੈਲੀ ਇਹਨਾਂ ਨੇ ਵਰਤੀ ਸੀ ਅਧਿਆਤਮਿਕ ਤੇ ਆਦਰਸ਼ਵਾਦੀ, ਬਿਲਕੁਲ ਜੀ। ਆਨਸਰ ਲਗਾ ਦਿਓ ਸਾਰੇ ਜਣੇ। ਠੀਕ ਹੈ ਜੀ। ਫੋਰਥ ਕੁਐਸਚਨ ਜੋ ਕਿ ਆਪਣਾ ਰਾਈਟ ਆਨਸਰ ਉਹ ਕੀ ਰਹੂਗਾ? ਠੀਕ ਹੈ, ਬਾਲਕ ਸਿੱਖਿਆ ਹੋਊਗੀ, ਭਾਸ਼ਾ ਸਿੱਖਿਆ ਹੋਊਗੀ, ਪੰਜਾਬੀ ਬੋਲੀ ਸਿੱਖਿਆ ਹੋਊਗੀ ਤੇ ਉਪਰੋਕਤ ਸਾਰੇ ਹੋ ਗਏ। ਰਾਈਟ ਆਨਸਰ ਆਪਣਾ ਉਪਰੋਕਤ ਸਾਰੇ ਹੋਣਗੇ। ਠੀਕ ਹੈ ਜੀ। ਅੱਗੇ ਕੀ ਹੈਗਾ? ਪੰਜਵਾਂ ਨੰਬਰ ਕੁਐਸਚਨ ਹੈਗਾ ਆਪਣਾ, ਕਹਿੰਦੇ ਵੀ ਸਪੋਰਟਸ ਵੈਲਫੇਅਰ ਪੰਜਾਬ ਨੇ ਟੀ.ਆਰ. ਸ਼ਰਮਾ ਨੂੰ ਕਿਹੜਾ ਅਵਾਰਡ ਦਿੱਤਾ ਸੀਗਾ? ਠੀਕ ਹੈ, ਟੀ.ਆਰ. ਸ਼ਰਮਾ ਨੂੰ ਕਿਹੜਾ ਅਵਾਰਡ ਦਿੱਤਾ ਸੀਗਾ? ਠੀਕ ਹੈ ਜੀ, ਕੋਈ ਦਿੱਕਤ ਨਹੀਂ ਹੈਗੀ ਜੀ। ਠੀਕ ਹੈ, ਜਲਦੀ ਜਲਦੀ ਸਾਰੇ ਆਨਸਰ ਲਗਾ ਦਿਓ। ਇਸ ਕੁਐਸਚਨ ਦਾ ਜੋ ਕਿ ਆਪਣਾ ਰਾਈਟ ਆਨਸਰ ਉਹ ਕੀ ਰਹੂਗਾ? ਠੀਕ ਹੈ, ਕਲਾਸ ਮੈਨੂੰ ਲੱਗਦਾ ਨਾ ਇਹਦੀ ਲੈਬ ਆਪਣੀ ਅੱਜ ਥੋੜੀ ਮਗਰ ਚੱਲ ਰਹੀ ਹੈ। ਅਜੇ ਆਪਣਾ ਚੌਥਾ ਕੁਐਸਚਨ ਲੈਬ ਵਿੱਚ ਹੈ ਤੇ ਮੈਂ ਪੰਜਵਾਂ ਕਰ ਰਹੇ ਹਾਂ। ਠੀਕ ਹੈ ਜੀ, ਚਲੋ ਆਨਸਰ ਜੋ ਕਿ ਇਸ ਕੁਐਸਚਨ ਦਾ ਆਪਣਾ ਰਾਈਟ ਆਨਸਰ ਕੀ ਰਹੂ ਪੰਜਵੇਂ ਕੁਐਸਚਨ ਦਾ? ਠੀਕ ਹੈ ਜੀ, ਕੀ ਆਊਗਾ? ਖੋਜਾ ਰਥੀ ਅਵਾਰਡ। ਠੀਕ ਹੈ, ਖੋਜਾ ਰਥੀ ਅਵਾਰਡ ਇਸ ਕੁਐਸਚਨ ਦਾ ਬਿਲਕੁਲ ਰਾਈਟ ਆਨਸਰ ਆਏਗਾ। ਠੀਕ ਹੈ, ਅਗਲਾ ਕੀ ਹੈ? ਸ਼ਰਮਾ ਦਾ ਕਹਿੰਦੇ ਵੀ ਜੀਵਨ ਕੀ ਸੀਗਾ? ਠੀਕ ਹੈ, ਟੀ.ਆਰ. ਸ਼ਰਮਾ ਦਾ ਜੀਵਨ ਕਾਲ ਕਿੰਨਾ ਹੈਗਾ ਜੀ? ਆਨਸਰ ਲਗਾ ਦਿਓ ਸਾਰੇ ਨੇ ਫਟਾਫਟ। ਠੀਕ ਹੈ, ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ।
ਆਨਸਰ ਲਗਾ ਦਿਓ ਸਾਰਿਆਂ ਨੇ ਫਟਾਫਟ। ਛੇਵੇਂ ਕੁਐਸਚਨ ਜੋ ਕਿ ਆਪਣਾ ਰਾਈਟ ਆਨਸਰ ਉਹ ਕੀ ਰਹੂਗਾ ਜੀ? ਠੀਕ ਹੈ, 1925 ਦੇ ਵਿੱਚ ਇਹਨਾਂ ਦਾ ਜਨਮ ਹੁੰਦਾ, 2009 ਦੇ ਵਿੱਚ ਡੈਥ ਹੋ ਜਾਂਦੀ ਹੈ, ਠੀਕ ਹੈ, 1925 ਤੋਂ ਲੈ ਕੇ 2009 ਤੱਕ, ਠੀਕ ਹੈ ਜੀ। ਅਗਲਾ ਕੀ ਹੈ? ਕਹਿੰਦੀ ਵੀ ਟੀ.ਆਰ. ਸ਼ਰਮਾ ਦੀ ਜੋ ਕਿ ਪੁਸਤਕ ਮਾਪੇ ਤੇ ਬੱਚੇ ਕਦੋਂ ਪ੍ਰਕਾਸ਼ਿਤ ਹੋਈ ਸੀ? ਮਾਪੇ ਤੇ ਬੱਚੇ ਇਹ ਕਦੋਂ ਪ੍ਰਕਾਸ਼ਿਤ ਹੋਈ ਸੀ? ਠੀਕ ਹੈ ਜੀ, ਜਲਦੀ ਜਲਦੀ ਆਨਸਰ ਲਗਾ ਦਿਓ। ਠੀਕ ਹੈ, ਸੱਤਵੇਂ ਕੁਐਸਚਨ ਜੋ ਕਿ ਆਪਣਾ ਰਾਈਟ ਆਨਸਰ ਉਹ ਕੀ ਰਹੂਗਾ ਜੀ? 1996। ਠੀਕ ਹੈ, 1996 ਇਸ ਕੁਐਸਚਨ ਦਾ ਬਿਲਕੁਲ ਰਾਈਟ ਆਨਸਰ ਹੈਗਾ। ਅਗਲਾ ਆਪਣਾ ਅੱਠਵਾਂ ਕੁਐਸਚਨ ਹੈਗਾ, ਕਹਿੰਦੇ ਵੀ ਜ਼ਿੰਦਗੀ ਹੱਕ ਮੰਗਦੀ ਹੈ, ਇਹ ਪੁਸਤਕ ਕਦੋਂ ਪ੍ਰਕਾਸ਼ਿਤ ਹੋਈ ਸੀ? ਜ਼ਿੰਦਗੀ ਕਹਿੰਦੇ ਵੀ ਹੱਕ ਮੰਗਦੀ ਹੈ, ਤਾਂ ਇਹ ਪੁਸਤਕ ਕਦੋਂ ਪ੍ਰਕਾਸ਼ਿਤ ਹੋਈ ਸੀ? ਅੱਠਵੇਂ ਕੁਐਸਚਨ ਜੋ ਕਿ ਆਪਣਾ ਰਾਈਟ ਆਨਸਰ ਉਹ ਕੀ ਰਹੂਗਾ ਜੀ? ਜਲਦੀ ਜਲਦੀ ਆਨਸਰ ਲਗਾਓ ਸਾਰੇ। ਆਨਸਰ ਕੀ ਲਗਾਉਂਗੇ? ਠੀਕ ਹੈ ਜੀ, ਆਨਸਰ ਲਗਾ ਦਿਓ ਸਾਰਿਆਂ ਨੇ ਆਪਣੇ ਇਸ ਕੁਐਸਚਨ ਦਾ। ਠੀਕ ਹੈ, 2001, ਠੀਕ ਹੈ, 2001 ਇਸ ਕੁਐਸਚਨ ਦਾ ਬਿਲਕੁਲ ਰਾਈਟ ਆਨਸਰ ਹੈਗਾ ਆਪਣਾ, ਯਾਦ ਰੱਖ ਲਓ ਸਾਰੇ ਜਣੇ। ਅੱਗੇ ਕੀ ਹੈਗਾ? ਕਹਿੰਦੇ ਵੀ ਲੇਖਕ ਕਿਸ ਯੂਨੀਵਰਸਿਟੀ ਦੇ ਐਜੂਕੇਸ਼ਨਲ ਵਿਭਾਗ ਦੇ ਮੁਖੀ ਰਹੇ ਸੀਗੇ? ਠੀਕ ਹੈ ਜੀ, ਟੀ.ਆਰ. ਸ਼ਰਮਾ ਦੀ ਗੱਲ ਹੋ ਰਹੀ ਹੈ। ਠੀਕ ਹੈ, ਫਟਾਫਟ ਸਾਰੇ ਆਨਸਰ ਲਗਾ ਦਿਓ ਆਪਣੇ ਇਸ ਕੁਐਸਚਨ ਦਾ। ਨਹੀਂ, ਬੁੱਕਸ ਵਗੈਰਾ ਤਾਂ ਇਹਦੀਆਂ ਹੋਰ ਵੀ ਬਹੁਤ ਹੈਗੀਆਂ ਨੇ ਇਹਨਾਂ ਦੀਆਂ, ਠੀਕ ਹੈ, ਪਰ ਜਿਹੜੀਆਂ ਵੱਧ ਮਸ਼ਹੂਰ ਹੈ, ਜਿਹੜਾ ਕੁਐਸਚਨ ਆ ਸਕਦਾ, ਬਸ ਆਪਾਂ ਉਹੋ ਜਿਹੇ ਕੁਐਸਚਨ ਹੀ ਲੈ ਕੇ ਆਉਣੇ ਹੁੰਦੇ, ਠੀਕ ਹੈ, ਉਹਦੇ ਵਿੱਚ ਬਹੁਤ ਕੁਝ ਕਲੀਅਰ ਹੋ ਜੂ। ਤਾਂ ਨੌਵੇਂ ਕੁਐਸਚਨ ਹੈ ਜੋ ਕਿ ਆਪਣਾ ਰਾਈਟ ਆਨਸਰ ਉਹ ਕੀ ਰਹੂਗਾ ਜੀ? ਪੰਜਾਬੀ ਯੂਨੀਵਰਸਿਟੀ। ਠੀਕ ਹੈ, ਪੰਜਾਬੀ ਯੂਨੀਵਰਸਿਟੀ ਕੁਐਸਚਨ ਦਾ ਬਿਲਕੁਲ ਰਾਈਟ ਆਨਸਰ ਹੈਗਾ। ਅੱਗੇ ਕੀ ਹੈਗਾ? ਕਹਿੰਦੇ ਵੀ ਲੇਖਕ ਨੂੰ ਹੇਠ ਲਿਖਿਆਂ ਦੇ ਵਿੱਚੋਂ ਕਿਹੜਾ ਅਵਾਰਡ ਮਿਲਿਆ ਸੀਗਾ? ਇਹਨਾਂ ਨੂੰ ਕਿਹੜਾ ਅਵਾਰਡ ਮਿਲਿਆ ਹੋਇਆ ਹੈਗਾ? ਸਾਰੇ ਆਨਸਰ ਲਗਾ ਦਿਓ। ਠੀਕ ਹੈ, ਨਹੀਂ, ਇਹ ਟੀ.ਆਰ. ਸ਼ਰਮਾ ਕਰ ਰਹੇ ਹਾਂ ਹੁਣ ਆਪਾਂ, ਇਹਦੇ ਵਿੱਚ ਕੁਐਸਚਨ ਆ ਗਏ ਸੀਗੇ ਆਪਣੇ, ਉਹ ਕਰ ਰਹੇ ਹਾਂ ਹੁਣ ਆਪਾਂ। ਠੀਕ ਹੈ ਜੀ, ਪਹਿਲਾਂ ਆਪਣਾ ਘੁੰਮਣ ਸੀਗਾ, ਉਹਦੇ ਕੁਐਸਚਨ ਘੱਟ ਸੀਗੇ, 14 ਕੁਐਸਚਨ ਸੀਗੇ ਮੈਨੂੰ ਲੱਗਦਾ ਵਿੱਚ ਹੀ ਇਹਦੇ ਚੱਲ ਪਏ, ਫਿਰ ਮੈਂ ਚਲੋ ਇਹੀ ਕਰ ਲੈਂਦੇ ਆਪਾਂ। ਠੀਕ ਹੈ ਜੀ, ਹਾਂ ਠੀਕ ਹੈ ਜੀ, ਬਿਲਕੁਲ ਰਾਈਟ ਆਨਸਰ ਆਪਣਾ ਰਹੂਗਾ ਉਪਰੋਕਤ ਸਾਰੇ। ਠੀਕ ਹੈ, ਸ਼੍ਰੋਮਣੀ ਸਾਹਿਤਕਾਰ ਹੋ ਗਿਆ, ਗੁਰਬਖਸ਼ ਪ੍ਰੀਤੜੀ ਅਵਾਰਡ ਹੋ ਗਿਆ, ਸਰਵੋਤਮ ਅਧਿਆਪਕ ਅਵਾਰਡ ਹੋ ਗਿਆ, ਠੀਕ ਤਾਂ ਇਹ ਇਹਨਾਂ ਨੂੰ ਮਿਲੇ ਹੋਏ ਆ। ਠੀਕ ਹੈ ਜੀ, ਤੇ ਇੱਥੇ ਹੁਣ ਆਪਣੀ ਜੋ ਕਿ ਕਲਾਸ ਹੈਗੀ, ਠੀਕ ਹੈ, ਤਾਂ ਤੁਹਾਨੂੰ ਦੱਸਦਾ ਮੈਂ ਇੱਥੇ ਜਿਹੜਾ ਆਪਣਾ ਬੈਚ ਸਭ ਨੂੰ ਪਤਾ ਹੀ ਹੈ ਵੀ ਫ੍ਰੀ ਚੱਲੂਗਾ ਇਹ। ਠੀਕ ਹੈ, ਕਿਹੜੇ ਕਿਹੜੇ ਵਿਦਿਆਰਥੀ ਨੇ ਇਸ ਤੋਂ ਪਹਿਲਾਂ ਇਹਨਾਂ ਨੇ ਬੈਚ ਜਿਹੜਾ ਲੈ ਰੱਖਿਆ ਕਿਸੇ ਨੇ ਜਾਂ ਫਿਰ ਕਿਸੇ ਨੇ ਹਜੇ ਤੱਕ ਲੈਤਾ ਨਹੀਂ ਹੈਗਾ? ਠੀਕ ਹੈ, ਵਿਦਿਆਰਥੀ ਹੈ ਕਿਹੜੇ ਕਿਹੜੇ ਆ ਉਹ ਮੈਨੂੰ ਦੱਸ ਦਿਓ ਇੱਕ ਵਾਰ ਕਮੈਂਟ ਇੱਕ ਸਾਰੇ ਜਣੇ ਵੀ ਕਿਹੜੇ ਕਿਹੜੇ ਵਿਦਿਆਰਥੀ ਹਜੇ ਤੱਕ ਬੈਚ ਲੈ ਰੱਖਿਆ ਕਿਸੇ ਟੀਚਰ ਦਾ ਤੇ ਕਿਹੜੇ ਨੇ ਹਜੇ ਤੱਕ ਨਹੀਂ ਲੈਤਾ ਹੈਗਾ। ਠੀਕ ਹੈ ਜੀ, ਦੱਸ ਦਿਓ ਫਟਾਫਟ।
ਕਲਾਸ ਆਪਣੀ ਇੱਥੇ ਆਪਣੀ ਸਮਾਪਤ ਹੁੰਦੀ ਹੈ। ਕਲਾਸ ਤੇ ਜੋ ਕਿ ਆਪਣੇ ਕੁਐਸਚਨ ਸੀਗੇ ਇੰਨੇ ਕੁ ਸੀਗੇ, ਠੀਕ ਹੈ। ਹਾਂ, ਤੇ ਜਲਦੀ ਜਲਦੀ ਦੱਸੋ ਸਾਰੇ ਜਣੇ। ਠੀਕ ਹੈ ਜੀ। ਨਹੀਂ ਲਿਆ ਜੀ ਕਹਿੰਦੇ, ਠੀਕ ਹੈ। ਦੱਸੋ ਸਾਰੇ ਨੇ, ਫਟਾਫਟ ਆਨਸਰ ਲਗਾਓ ਸਾਰੇ ਨੇ, ਠੀਕ ਹੈ ਜੀ। ਬੈਚ ਕਿਹਨੇ ਕਿਹਨੇ ਲੈ ਰੱਖਿਆ, ਕਿਸੇ ਟੀਚਰ ਦਾ ਕਿਸੇ ਨੇ ਲੈ ਰੱਖਿਆ ਹੋਵੇ, ਠੀਕ ਹੈ। ਸਤਿ ਸ਼੍ਰੀ ਅਕਾਲ ਜੀ। ਠੀਕ ਹੈ। ਬੈਚ ਕਿਹਨੇ ਕਿਹਨੇ ਲੈ ਰੱਖਿਆ ਹੈਗਾ ਇਹ ਦੱਸੋ ਮੈਨੂੰ ਸਾਰੇ ਜਣੇ, ਠੀਕ ਹੈ। ਕਿਸੇ ਵੀ ਟੀਚਰ ਦਾ ਕਿਸੇ ਨੇ ਬੈਚ ਲੈਤਾ ਹੋਇਆ ਜਾਂ ਨਹੀਂ ਲੈਤਾ ਹੈਗਾ, ਉਹ ਦੱਸੋ ਮੈਨੂੰ ਕਮੈਂਟ ਕਰਕੇ, ਠੀਕ ਹੈ ਜੀ। ਮਨਜੀਤ ਕਹਿ ਰਿਹਾ, ਕਹਿੰਦੇ ਵੀ ਇੱਕ ਮੈਡਮ ਨੂੰ ਕਿਹਾ ਸੀ ਫ੍ਰੀ ਕਰਵਾ ਦੋ, ਕਹਿੰਦੇ ਮੰਨੀ ਨਹੀਂ। ਠੀਕ ਹੈ, ਠੀਕ ਹੈ ਜੀ। ਚਲੋ ਤਾਂ ਲਗਭਗ ਠੀਕ ਹੈ ਜੀ, ਕਰਨਦੀਪ ਨੇ ਲਿਆ ਹੋਇਆ ਹੈਗਾ ਪਹਿਲਾਂ, ਠੀਕ ਹੈ ਜੀ, ਠੀਕ ਹੈ ਕਰਨਦੀਪ। ਮਾਨਸਾ ਮਾਹੌਲ ਜੀ ਠੀਕ ਹੈ, ਕੋਈ ਏਦਾਂ ਬਾਹਲਾ ਕੋਈ ਏਡਾ ਨਹੀਂ ਹੈਗਾ ਇਹਦੇ ਵਿੱਚ। ਮਾਨਸਾ ਜੀ ਠੀਕ ਹੈ ਸਾਰਾ ਮਾਹੌਲ, ਠੀਕ ਹੈ ਜੀ। ਠੀਕ ਹੈ ਜੀ, ਕੁਲਵਿੰਦਰ ਨੇ ਲੈ ਰੱਖਿਆ ਹੈਗਾ, ਠੀਕ ਹੈ, ਠੀਕ ਹੈ। ਤਾਂ ਚਲੋ ਲਗਭਗ ਇੱਕ ਦੋ ਸਟੂਡੈਂਟ ਨੇ ਬੈਚ ਇਹ ਲੈ ਰੱਖਿਆ, ਠੀਕ ਹੈ। ਤਾਂ ਕਿਰਪਾ ਕਰਕੇ ਕੋਈ ਵੀ ਕਿਸੇ ਦਾ ਬੈਚ ਨਾ ਖਰੀਦਿਓ, ਪੈਸੇ ਨਾ ਲਗਾਇਓ, ਠੀਕ ਹੈ। ਇਹ ਗੱਲ ਨਾ ਹੋਏ ਕਿ ਮੈਂ ਫ੍ਰੀ ਮੈਂ ਤਾਂ ਚਲਾ ਰਿਹਾ ਹੈਗਾ ਵੀ ਸਾਡੇ ਪੈਸੇ ਬਚ ਸਕਣ, ਠੀਕ ਹੈ। ਤੁਹਾਡੇ ਕੋਲ ਪੈਸੇ ਹੈਗੀ ਆ ਤਾਂ ਮੈਨੂੰ ਵੈਸੇ ਸੈਂਡ ਕਰ ਦਿਓ, ਹਨਾ। ਖਾਸੇ ਸਾਰੇ ਅਮੀਰ ਤੁਸੀਂ ਨਾ ਸਾਰੇ ਸਟੂਡੈਂਟ, ਤਾਂ ਮੈਨੂੰ ਵੈਸੇ ਰੁਪਈਏ ਭੇਜ ਦਿਓ, ਸਰ ਲਓ ਸਾਡੇ ਕੋਲ ਰੁਪਈਏ ਵਾਧੂ ਮੇਰੇ ਕੋਲ ਹੈਗੇ ਆ ਰੁਪਈਏ, ਤਾਂ ਮੈਂ ਤੁਹਾਨੂੰ ਭੇਜਦਾ, ਹਨਾ, ਠੀਕ ਹੈ। ਹਾਂ, ਤਾਂ ਫ੍ਰੀ ਬੈਚ ਤਾਂ ਹੀ ਚਲਾਏ ਤੁਹਾਡੇ ਰੁਪਈਏ ਬਚ ਸਕਣ, ਕਿਸੇ ਦਾ ਫਾਇਦਾ ਹੋ ਸਕੇ, ਜਿਹੜਾ ਸਟੂਡੈਂਟ ਨਹੀਂ ਭਰ ਸਕਦਾ ਹੈਗਾ, ਹਨਾ, ਤਾਂ ਉਹ ਬੈਚ ਲਗਾ ਸਕੇ, ਜਿਹੜਾ ਉਹਦਾ ਸੁਪਨਾ ਹੈਗਾ ਉਹ ਸਾਕਾਰ ਹੋ ਸਕੇ, ਠੀਕ ਹੈ। ਕਿਉਂਕਿ ਕਈ ਵਿਦਿਆਰਥੀ ਹੁੰਦੇ ਨੇ ਜਿਹੜੇ ਘਰੋਂ ਆਰਥਿਕ ਤੰਗੀ ਕਾਰਨ ਹੁੰਦੀ ਹੈ ਨਾ, ਆਰਥਿਕ ਤੰਗੀ ਹਰੇਕ ਦੇ ਹੁੰਦੀ ਹੁੰਦੀ ਹੈਗੀ, ਠੀਕ ਹੈ ਜੀ। ਹਾਂ, ਠੀਕ ਹੈ ਜੀ, ਠੀਕ ਹੈ ਜੀ। ਹਾਂ, ਮੈਂ ਤੁਹਾਨੂੰ ਤਾਂ ਹੀ ਕਹਿ ਰਿਹਾ ਹੈਗਾ, ਠੀਕ ਹੈ। ਕਿਸੇ ਵੀ ਟੀਚਰ ਨੂੰ ਜਿੰਨਾ ਹਜੇ ਤੱਕ ਨਹੀਂ ਲਿਆ ਹੈਗਾ। ਹਾਂ, ਬਹੁਤ ਬਹੁਤ ਧੰਨਵਾਦ ਜੀ। ਕਹਿੰਦੇ ਵੀ ਟੈਟ ਵੇਲੇ ਤੁਹਾਡੇ ਨੋਟਸ ਲਏ। ਹਾਂ ਬਿਲਕੁਲ ਜੀ, ਠੀਕ ਹੈ। ਮੈਂ ਤੈਨੂੰ ਤਾਂ ਹੀ ਕਹਿ ਰਿਹਾ ਹੈਗਾ, ਠੀਕ ਹੈ। ਪੁੰਨ ਸਮਝੋ, ਕੁਛ ਮਰਜ਼ੀ ਸਮਝੋ, ਪਰ ਗੱਲ ਇੱਦਾਂ ਹੈਗੀ ਵੀ ਇਹ ਮੈਂ ਤੈਨੂੰ ਤਾਂ ਕਹਿ ਰਿਹਾ ਹੈਗਾ ਵੀ ਮੈਂ ਇੱਥੇ ਤੁਹਾਨੂੰ ਫੀਸ ਰੱਖ ਲਈ ਹੁੰਦੀ, ਠੀਕ ਹੈ।
ਜੇ ਮੈਂ ਇੱਥੇ ਫੀਸ ਰੱਖੀ ਹੁੰਦੀ ਤਾਂ ਹੋ ਸਕਦਾ ਮੇਰੇ ਕੋਲ ਸਟੂਡੈਂਟ ਫ੍ਰੀ ਆ ਸਕਦੇ ਸੀ, ਪਰ ਮੈਂ ਫ੍ਰੀ ਤਾਂ ਰੱਖਿਆ ਜਿਹੜੇ ਸਟੂਡੈਂਟ ਨਹੀਂ ਲੈ ਸਕਦੇ ਉਹਨਾਂ ਨੂੰ ਵੀ ਫਾਇਦਾ ਹੋ ਜੇ, ਠੀਕ ਹੈ। ਤੇ ਜਿਹੜੇ ਮਾੜੀ ਮੋਟੀ ਨਾ ਆਰਥਿਕ ਤੰਗੀ ਹਰੇਕ ਦੀ ਹੁੰਦੀ ਹੈ, ਤਾਂ ਉਹ ਵੀ ਜ਼ਰੂਰ ਜੁਆਇਨ ਕਰ ਲੈਣੇ ਕਲਾਸਾਂ, ਠੀਕ ਹੈ ਜੀ। ਹਾਂ, ਪੈਸਿਆਂ ਦੀਆਂ ਬੁੱਕਸ ਵਗੈਰਾ ਲੈ ਲਓ ਆਪਦੀਆਂ, ਠੀਕ ਹੈ ਜੀ। ਤੇ ਜੇ ਕਿਸੇ ਕੋਲ ਜ਼ਿਆਦਾ